मैं समझता हूं कि अ, ये अ, जो एज पर आपकी रिपोर्ट्स के सामने जो अभी मैंने देखा, ये सब बड़ा शॉकिंग है और एक सिख होने के नाते मुझे इस पर जो है, अकेला मैं नहीं, बहुत सारे ऐसे सिख हैं जो अ, अपने आप को Cheated, अपने आप को ठगा महसूस कर रहे हैं। ਮੈਂ ਮੈਂ ਸਮਝਦਾ ਜੀ ਅ, ਅ, ਮੈਂ ਸਮਝਦਾ ਕਿ ਜੋ ਤੁਸੀਂ ਦੱਸ ਰਹੇ ਹੋ ਕਿ ਅ, ਇਹ ਬੜੀ ਮੰਦਭਾਗੀ ਗੱਲ ਹੈ। ਤੁਸੀਂ ਇੱਕ ਅ, ਚੁਣੇ ਹੋਏ ਨੁਮਾਇੰਦੇ ਵੀ ਹੋ, ਤੁਸੀਂ ਲੋਕਾਂ ਦੀ ਭਾਵਨਾਵਾਂ ਦੇ ਨਾਲ ਖੇਡ ਕੇ, ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖੇਡ ਕੇ ਤੇ ਤੇ ਸਭ ਤੋਂ ਮਾੜੀ ਗੱਲ ਹੈ ਧਰਮ ਦੀ ਆੜ ਲੈ ਕੇ ਧਰਮ ਦੀ ਆੜ ਲੈ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਅ, ਅ, ਬੜੀ ਬੜੀ ਮਾੜੀ ਗੱਲ ਹੈ। मैं समझता हूं कि अ, ये अ, जो एज पर आपकी रिपोर्ट्स के सामने जो अभी मैंने देखा, ये सब बड़ा शॉकिंग है और एक सिख होने के नाते मुझे इस पर जो है, अकेला मैं नहीं, बहुत सारे ऐसे सिख हैं जो अ, अपने आप को Cheated, अपने आप को ठगा महसूस कर रहे हैं। ਮੈਂ ਮੈਂ ਸਮਝਦਾ ਜੀ ਅ, ਅ, ਮੈਂ ਸਮਝਦਾ ਕਿ ਜੋ ਤੁਸੀਂ ਦੱਸ ਰਹੇ ਹੋ ਕਿ ਅ, ਇਹ ਬੜੀ ਮੰਦਭਾਗੀ ਗੱਲ ਹੈ। ਤੁਸੀਂ ਇੱਕ ਅ, ਚੁਣੇ ਹੋਏ ਨੁਮਾਇੰਦੇ ਵੀ ਹੋ, ਤੁਸੀਂ ਲੋਕਾਂ ਦੀ ਭਾਵਨਾਵਾਂ ਦੇ ਨਾਲ ਖੇਡ ਕੇ, ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖੇਡ ਕੇ ਤੇ ਤੇ ਸਭ ਤੋਂ ਮਾੜੀ ਗੱਲ ਹੈ ਧਰਮ ਦੀ ਆੜ ਲੈ ਕੇ ਧਰਮ ਦੀ ਆੜ ਲੈ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਅ, ਅ, ਬੜੀ ਬੜੀ ਮਾੜੀ ਗੱਲ ਹੈ।